ਮੁਅੱਜ਼ਜ਼ ਹਾਜ਼ਰੀਨ, ਉਹ ਕਹਿੰਦੇ ਕਿ ਹੱਸਣ ਦੀ ਕੋਈ ਫੀਸ ਨਹੀਂ ਹੈ, ਹੱਸਣ ਦੀ ਕੋਈ ਫੀਸ ਨਹੀਂ ਹੈ, ਤੰਦਰੁਸਤੀ ਜਿਹੀ ਰੀਸ ਨਹੀਂ ਹੈ। ਜੰਗ ਦੇ ਬੱਦਲ ਜੱਗ ਤੇ ਛਾਏ, ਲੱਗਦਾ ਹੈ ਮੌਸਮ ਠੀਕ ਨਹੀਂ ਹੈ। ਜੰਗ ਦੇ ਬੱਦਲ ਜੱਗ ਤੇ ਛਾਏ, ਲੱਗਦਾ ਹੈ ਮੌਸਮ ਠੀਕ ਨਹੀਂ ਹੈ। ਹੱਸਦੇ ਹਾਂ ਇਹਦਾ ਇਹ ਮਤਲਬ ਨਹੀਂ, ਹੱਸਦੇ ਹਾਂ ਇਹਦਾ ਇਹ ਮਤਲਬ ਨਹੀਂ, ਸਾਨੂੰ ਕੋਈ ਤਕਲੀਫ ਨਹੀਂ ਹੈ। ਉਂਝ ਤੇ ਵਸਦੀ ਸਾਰੀ ਦੁਨੀਆ, ਪਰ ਪੰਜਾਬੀਆਂ ਦੀ ਰੀਸ ਨਹੀਂ ਹੈ। ਸੋ ਜਿਸ ਤਰ੍ਹਾਂ ਬਲ ਸਾਹਿਬ ਨੇ ਹੁਣੇ ਹੁਣੇ ਗੱਲ ਕੀਤੀ ਸੀ ਕਿ ਕੈਨੇਡਾ ਦੇ ਵਿੱਚ ਅਸੀਂ ਤੀਹ ਸਾਲ ਹੀ ਪੁਰਾਣੇ ਹਾਂ ਕੈਨੇਡਾ ਨਿਵਾਸੀਆਂ ਤੋਂ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਸਾਡੇ ਪੰਜਾਬੀ ਜਦੋਂ ਮੂਵ ਕੀਤੇ ਕੈਨੇਡਾ ਦੇ ਵਿੱਚ, ਮੁੱਖ ਉਹਨਾਂ ਦਾ ਜਿਹੜਾ ਮਕਸਦ ਉਹ ਰੁਜ਼ਗਾਰ ਪ੍ਰਾਪਤੀ ਸੀ। ਰੁਜ਼ਗਾਰ ਦੀ ਪ੍ਰਾਪਤੀ ਦੇ ਲਈ ਇੱਥੇ ਆਏ, ਲੇਕਿਨ ਐਸੇ ਲੋਕ ਜਿਨ੍ਹਾਂ ਨੇ ਰੁਜ਼ਗਾਰ ਦੇ ਨਾਲ ਨਾਲ ਆਪਣੇ ਪੰਜਾਬ ਨੂੰ, ਆਪਣੀ ਪੰਜਾਬੀ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੀ ਮਾਂ ਬੋਲੀ ਨੂੰ, ਆਪਣੀ ਵਿਰਾਸਤ ਨੂੰ, ਆਪਣੇ ਵਿਰਸੇ ਨੂੰ ਵੀ ਨਾਲ ਨਾਲ ਹੀ ਅੱਗੇ ਤੋਰਿਆ, ਉਹਨਾਂ ਦੇ ਵਿੱਚ ਨਾਮ ਡਾਕਟਰ ਦਲਬੀਰ ਸਿੰਘ ਕਥੂਰੀਆ ਦਾ ਲਿਆ ਜਾ ਸਕਦਾ ਹੈ, ਕਿਉਂਕਿ ਇਹ ਬਹੁਤ ਜ਼ਰੂਰੀ ਹੈ ਕਿ ਜਿੰਨਾ ਸਾਡਾ ਸੱਭਿਆਚਾਰ ਰਿਚ ਹੈ ਨਾ, ਅਮੀਰ ਹੈ, ਚਾਹੇ ਉਸ ਦਾ ਧਾਰਮਿਕ ਖੇਤਰ ਗੁਰੂਆਂ ਦੀ ਦੇਣ ਦੇਖ ਲਓ, ਚਾਹੇ ਆਜ਼ਾਦੀ ਦੇ ਵਿੱਚ ਜੋ ਕੰਟਰੀਬਿਊਸ਼ਨ ਪੰਜਾਬੀਆਂ ਦੀ ਉਸ ਨੂੰ ਦੇਖ ਲਓ, ਚਾਹੇ ਸਮਾਜਿਕ ਖੇਤਰ ਦੇ ਵਿੱਚ ਦੇਖ ਲਓ, ਚਾਹੇ ਇੰਟੈਲੈਕਚੁਅਲ ਖੇਤਰ ਦੇ ਵਿੱਚ ਦੇਖ ਲਓ, ਕਿਸੇ ਵੀ ਪੱਖ ਤੋਂ ਪੰਜਾਬੀ ਘੱਟ ਨਹੀਂ ਹੈ। ਪਰ ਸਾਰੇ ਇਸ ਵਿਰਸੇ ਨੂੰ ਸਾਨੂੰ ਸੰਭਾਲਣ ਦੀ ਵੀ ਜ਼ਰੂਰਤ ਹੈ। ਸਾਡੇ ਬੱਚਿਆਂ ਨੂੰ, ਸਾਡੇ ਛੋਟੇ ਬੱਚਿਆਂ ਨੂੰ ਵੀ ਇਹਦੇ ਨਾਲ ਵਾਬਸਤਾ ਕਰਨ ਦੇ ਲਈ ਇਸ ਤਰ੍ਹਾਂ ਦੀਆਂ ਵਿਸ਼ਵ ਪੰਜਾਬੀ ਕਾਨਫਰੰਸਾਂ ਦੀ ਬਹੁਤ ਜ਼ਰੂਰਤ ਹੈ, ਬਹੁਤ ਜ਼ਰੂਰਤ ਹੈ, ਬਹੁਤ ਜ਼ਰੂਰਤ ਹੈ। ਨਹੀਂ ਤਾਂ ਇੱਕ ਦਿਨ ਕੀ ਹੋਏਗਾ ਕਿ ਅੱਖੀਆਂ ਚੋਂ ਪਾਣੀ ਤੇ ਦਾਦੀ ਦੀ ਕਹਾਣੀ ਲੋਕੀ ਲੱਭਦੇ ਫਿਰਨਗੇ। ਅੱਖੀਆਂ ਚੋਂ ਪਾਣੀ ਤੇ ਦਾਦੀ ਦੀ ਕਹਾਣੀ ਲੋਕੀ ਲੱਭਦੇ ਫਿਰਨਗੇ। ਤੱਕੜੀ 'ਚ ਵੱਟੇ ਤੇ ਸਿਰਾਂ ਤੇ ਦੁਪੱਟੇ ਲੋਕੀ ਲੱਭਦੇ ਫਿਰਨਗੇ। ਤੱਕੜੀ 'ਚ ਵੱਟੇ ਤੇ ਸਿਰਾਂ ਤੇ ਦੁਪੱਟੇ ਲੋਕੀ ਲੱਭਦੇ ਫਿਰਨਗੇ। ਬੱਚਿਆਂ ਲਈ ਮੰਨਤ ਤੇ ਆਪਣੇ ਲਈ ਜੰਨਤ ਲੋਕੀ ਲੱਭਦੇ ਫਿਰਨਗੇ। ਮੁੰਜ ਵਾਲੀ ਰੱਸੀ ਤੇ ਚਾਟੀ ਵਾਲੀ ਲੱਸੀ ਲੋਕੀ ਲੱਭਦੇ ਫਿਰਨਗੇ। ਉਹ ਆਪਣਿਆਂ ਦਾ ਪਿਆਰ ਤੇ ਤੁਹਾਡੇ ਜਿਹੇ ਯਾਰ ਲੋਕੀ ਲੱਭਦੇ ਫਿਰਨਗੇ।
ਸੋ ਅੱਜ ਦੀ ਇਸ ਕਾਨਫਰੰਸ ਦੇ ਵਿੱਚ ਪਹਿਲਾਂ ਤੇ ਆਯੋਜਕਾਂ ਨੂੰ ਬਹੁਤ ਬਹੁਤ ਮੁਬਾਰਕ ਕਿ ਉਹਨਾਂ ਨੇ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਹੈ, ਕਿਉਂਕਿ ਐਸੇ ਕੰਮ ਸੰਭਵ ਨਹੀਂ ਹੁੰਦੇ, ਬਹੁਤ ਮੁਸ਼ਕਲ। ਮੈਂ ਬੜੀ ਜਗ੍ਹਾ ਤੇ ਕਾਨਫਰੰਸਾਂ ਅਟੈਂਡ ਕੀਤੀਆਂ, ਕਿਉਂਕਿ ਇੱਕ ਇਕੱਲੇ ਦਾ ਕੰਮ ਨਹੀਂ ਹੈ, ਸਮੁੱਚੀ ਟੀਮ ਦਾ ਹੁੰਦਾ ਹੈ। ਤੇ ਮੈਂ ਦੇਖ ਰਿਹਾ ਸੀ ਕਿ ਡਾਕਟਰ ਦਲਬੀਰ ਸਿੰਘ ਪਿਛਲੇ ਲਗਾਤਾਰ ਇੱਕ ਮਹੀਨੇ ਤੋਂ ਲਗਾਤਾਰ ਇਸ ਦੇ ਵਿੱਚ ਰੁੱਝੇ ਹੋਏ ਹਨ ਔਰ ਇਹਨਾਂ ਦੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਮੇਰਾ ਜੋ ਅੱਜ ਦੇ ਇਸ ਕਾਨਫਰੰਸ ਦੇ ਵਿੱਚ ਪੇਪਰ ਪੜ੍ਹਨ ਦਾ ਵਿਸ਼ਾ ਹੈ, ਉਹ ਵਿਸ਼ਾ ਵੀ ਪਹਿਲੇ ਨੰਬਰ ਦਾ ਹੀ ਹੈ ਕਿ ਵਿਸ਼ਵ ਪੰਜਾਬੀ ਕਾਨਫਰੰਸਾਂ ਦਾ ਪੰਜਾਬੀ ਦੇ ਪ੍ਰਚਾਰ ਅਤੇ ਪਸਾਰ ਦੇ ਵਿੱਚ ਯੋਗਦਾਨ। ਸੋ ਮੇਰੇ ਪੇਪਰ ਦਾ ਜੋ ਵਿਸ਼ਾ ਹੈ, ਉਹ ਹੈ ਬਰਤਾਨੀਆ ਵਿੱਚ ਹੋਣ ਵਾਲੀ ਵਿਸ਼ਵ ਪੰਜਾਬੀ ਕਾਨਫਰੰਸਾਂ ਦੀ ਭੂਮਿਕਾ। ਸੋ ਮੰਚ ਤੇ ਸੁਸ਼ੋਭਿਤ ਮਹਾਨ ਸ਼ਖਸੀਅਤਾਂ ਮੈਡਮ ਹਰਸ਼ਿੰਜਤ ਜੀ, ਡਾਕਟਰ ਆਤਮਜੀਤ ਸਿੰਘ ਜੀ, ਸਰਦਾਰ ਇੰਦਰਜੀਤ ਸਿੰਘ ਜੀ, ਡਾਕਟਰ ਬਲਵਿੰਦਰ ਸਿੰਘ ਜੀ, ਦਲਬੀਰ ਸਿੰਘ ਰਿਆੜ ਜੀ ਤੇ ਪ੍ਰਿੰਸੀਪਲ ਸਰਵਣ ਸਿੰਘ ਜੀ ਤੇ ਪੰਡਾਲ ਵਿੱਚ ਸੁਸ਼ੋਭਿਤ ਮਹਾਨ ਸ਼ਖਸੀਅਤਾਂ, ਮੇਰਾ ਪੇਪਰ ਪ੍ਰਸਤੁਤ ਹੈ। ਅਜੋਕੇ ਸਮੇਂ ਵਿੱਚ ਪੰਜਾਬੀ ਭਾਸ਼ਾ, ਸਾਹਿਤ, ਸੱਭਿਆਚਾਰ ਅਤੇ ਪੰਜਾਬੀਅਤ ਆਦਿ ਵਿਸ਼ਿਆਂ ਵਿੱਚ ਸੰਵਾਦ ਪੈਦਾ ਕਰਨ ਲਈ ਪੰਜਾਬੀ ਸਾਹਿਤ ਸਭਾਵਾਂ, ਕੇਂਦਰੀ ਲੇਖਕ ਸਭਾਵਾਂ, ਅਕਾਦਮੀਆਂ ਅਤੇ ਯੂਨੀਵਰਸਿਟੀਆਂ ਦਾ ਵਿਸ਼ੇਸ਼ ਯੋਗਦਾਨ ਰਿਹਾ ਹੈ। ਇਸੇ ਕਾਰਜ ਵਿੱਚ ਸਿਰਫ ਪੂਰਬੀ ਅਤੇ ਪੱਛਮੀ ਪੰਜਾਬ ਦੀਆਂ ਸੰਸਥਾਵਾਂ ਦਾ ਹੀ ਨਹੀਂ, ਸਗੋਂ ਦੇਸ਼ ਵਿਦੇਸ਼ ਵਿੱਚ ਬੈਠੇ ਪੰਜਾਬੀਆਂ ਵੱਲੋਂ ਸਥਾਪਿਤ ਕੀਤੀਆਂ ਗਈਆਂ ਸੰਸਥਾਵਾਂ ਦੀ ਵੀ ਵਿਸ਼ੇਸ਼ ਭੂਮਿਕਾ ਸਾਹਮਣੇ ਆਉਂਦੀ ਹੈ। ਇਸ ਕਰਕੇ ਜੇਕਰ ਹੁਣ ਪੰਜਾਬੀ ਜਨਸਮੂਹ ਦੇਸ਼ਾਂ ਵਿਦੇਸ਼ਾਂ ਤੱਕ ਫੈਲਿਆ ਹੋਇਆ ਹੈ, ਤਾਂ ਪੰਜਾਬੀ ਭਾਸ਼ਾ, ਸਾਹਿਤ, ਸੱਭਿਆਚਾਰ ਤੇ ਪੰਜਾਬੀਆਂ ਨੂੰ ਸਿਧਾਂਤਬੱਧ ਕਰਨ ਅਤੇ ਇਸ ਬਾਰੇ ਵਿਚਾਰ ਵਟਾਂਦਰਾ ਕਰਨ ਦਾ ਖੇਤਰ ਵੀ ਅੰਤਰਰਾਸ਼ਟਰੀ ਪੱਧਰ ਦੇ ਮਸਲਿਆਂ ਦੇ ਸਰੋਕਾਰਾਂ ਦੇ ਪਰਿਪੇਖ ਤੱਕ ਫੈਲ ਚੁੱਕਾ ਹੈ। ਸੋ ਜੇ ਪੰਜਾਬੀ ਵਿਦੇਸ਼ਾਂ ਵਿੱਚ ਫੈਲ ਚੁੱਕਾ ਹੈ, ਤਾਂ ਪੰਜਾਬੀ ਨੂੰ ਆਉਣ ਵਾਲੇ ਮਸਲੇ, ਪੰਜਾਬੀ ਦੀਆਂ ਸਮੱਸਿਆਵਾਂ ਦੇ ਬਾਰੇ ਜ਼ਿਕਰ ਕਰਨਾ ਵੀ ਅੰਤਰਰਾਸ਼ਟਰੀ ਪੱਧਰ ਤੇ ਬਹੁਤ ਜ਼ਰੂਰੀ ਹੋ ਗਿਆ ਹੈ। ਵਿਦੇਸ਼ਾਂ ਵਿੱਚ ਪੰਜਾਬੀ ਕਾਨਫਰੰਸਾਂ ਕਰਨ ਦੀ ਉਮਰ ਲਗਭਗ ਪੰਜ ਦਹਾਕਿਆਂ ਦੀ ਹੋ ਗਈ ਹੈ। ਜਿੱਥੇ ਆਰੰਭਕ ਸਾਲਾਂ ਵਿੱਚ ਇਸ ਦਾ ਧੁਰਾ ਥਾਈਲੈਂਡ, ਸਿੰਗਾਪੁਰ, ਮਲੇਸ਼ੀਆ ਅਤੇ ਬਰਤਾਨੀਆ ਰਿਹਾ ਸੀ, ਹੁਣ ਇਸ ਦੀਆਂ ਮੁੱਖ ਸਰਗਰਮੀਆਂ ਦਾ ਮੁੱਖ ਕੇਂਦਰ ਬਰਤਾਨੀਆ ਅਤੇ ਕੈਨੇਡਾ ਹੈ। ਭਾਵੇਂ ਇਸ ਦੇ ਨਾਲ ਨਾਲ ਅਮਰੀਕਾ, ਪਾਕਿਸਤਾਨ ਅਤੇ ਕਦੇ-ਕਦੇ ਆਸਟ੍ਰੇਲੀਆ ਵਿੱਚ ਵੀ ਇਹਨਾਂ ਸਮਾਗਮਾਂ ਦਾ ਆਯੋਜਨ ਹੁੰਦਾ ਰਹਿੰਦਾ ਹੈ, ਪਰ ਫਿਰ ਵੀ ਪਿਛਲੇ ਪੱਚੀ ਸਾਲਾਂ ਵਿੱਚ ਵਿਸ਼ਵ ਪੰਜਾਬੀ ਕਾਨਫਰੰਸਾਂ ਦਾ ਕੇਂਦਰ ਬਿੰਦੂ ਵਿਦੇਸ਼ਾਂ ਵਿੱਚ ਕੈਨੇਡਾ ਤੇ ਬਰਤਾਨੀਆ ਹੀ ਰਹੇ ਹਨ। ਇਸ ਪਰਚੇ ਵਿੱਚ ਮੈਂ ਆਪਣੀ ਸੀਮਾ ਨੂੰ ਧਿਆਨ ਵਿੱਚ ਰੱਖਦੇ ਹੋਏ ਪਿਛਲੇ ਪੱਚੀ ਸਾਲਾਂ ਵਿੱਚ ਬਰਤਾਨੀਆ ਵਿੱਚ ਹੋਣ ਵਾਲੀਆਂ ਸਾਹਿਤਕ ਕਾਨਫਰੰਸਾਂ ਦਾ ਲੇਖਾ ਜੋਖਾ ਹੀ ਪੇਸ਼ ਕਰਾਂਗਾ। ਇਸ ਦੇ ਦੋ ਕਾਰਨ ਹਨ।
ਪਹਿਲਾ, ਬਰਤਾਨੀਆ ਵਿੱਚ ਇਹਨਾਂ ਕਾਨਫਰੰਸਾਂ ਦਾ ਮੁੱਖ ਵਿਸ਼ਾ ਸਾਹਿਤ ਸਿਰਜਣਾ ਅਤੇ ਸਾਹਿਤ ਵਿਸ਼ਲੇਸ਼ਣ ਰਿਹਾ ਹੈ। ਦੂਜਾ, ਇਹਨਾਂ ਕਾਨਫਰੰਸਾਂ ਦੇ ਆਯੋਜਨ ਵਿੱਚ ਮੁੱਖ ਭੂਮਿਕਾ ਸਾਹਿਤਕਾਰਾਂ ਤੇ ਭਾਰਤੀ ਪੰਜਾਬ ਵਿੱਚ ਸਰਗਰਮ ਸਾਹਿਤ ਵਿਚਾਰਕਾਂ ਦੀ ਹੀ ਰਹੀ ਹੈ, ਜਿਸ ਕਰਕੇ ਇਹਨਾਂ ਕਾਨਫਰੰਸਾਂ ਦੇ ਪ੍ਰਭਾਵ ਦਾ ਖੇਤਰ ਇੱਕੋ ਸਮੇਂ ਬਰਤਾਨੀਆ ਅਤੇ ਭਾਰਤੀ ਪੰਜਾਬ ਬਰਾਬਰ ਬਣੇ ਰਹੇ। ਬਰਤਾਨੀਆ ਵਿੱਚ ਹੋਣ ਵਾਲੀਆਂ ਇਹਨਾਂ ਕਾਨਫਰੰਸਾਂ ਦਾ ਮੁੱਖ ਸੰਯੋਜਨ ਪ੍ਰਗਤੀਸ਼ੀਲ ਲਿਖਾਰੀ ਸਭਾ ਵੁਲਵਰਹੈਂਪਟਨ ਅਤੇ ਅਦਾਰਾ ਸ਼ਬਦ ਸਾਊਥ ਹਾਲ ਹੀ ਰਹੇ ਹਨ, ਪਰ ਫਿਰ ਵੀ ਪੰਜਾਬੀ ਲਿਖਾਰੀ ਸਭਾ ਕੋਵੈਂਟਰੀ ਦੇ ਨਾਲ-ਨਾਲ ਲੈਸਟਰ, ਡਰਬੀ, ਸਾਊਥਹੈਂਪਟਨ, ਹੰਸਲੋ ਅਤੇ ਹੋਰ ਥਾਵਾਂ ਉੱਤੇ ਸਥਾਪਿਤ ਕੀਤੀਆਂ ਗਈਆਂ ਸਾਹਿਤ ਸਭਾਵਾਂ ਨੇ ਵੀ ਆਪਣੇ ਸਾਹਿਤ ਸਮਾਗਮ ਨੂੰ ਵਿਉਂਤਣ ਲਈ ਵਿਸ਼ਵ ਪੰਜਾਬੀ ਕਾਨਫਰੰਸਾਂ ਦਾ ਆਯੋਜਨ ਕੀਤਾ। ਇਸ ਦੇ ਨਾਲ ਹੀ ਜੂਨ ਦੋ ਹਜ਼ਾਰ ਦੋ ਵਿੱਚ ਪਾਕਿਸਤਾਨੀ ਪੰਜਾਬੀ ਭਾਈਚਾਰੇ ਵੱਲੋਂ ਵੀ ਲੰਡਨ ਵਿੱਚ ਇੱਕ ਵਿਸ਼ਵ ਪੰਜਾਬੀ ਕਾਨਫਰੰਸ ਕਰਵਾਈ ਗਈ, ਜਿਸ ਵਿੱਚ ਦੋਹਾਂ ਪੰਜਾਬਾਂ ਦੇ ਲੇਖਕਾਂ, ਪਾਠਕਾਂ ਅਤੇ ਵਿਚਾਰਕਾਂ ਨੇ ਸਾਂਝੇ ਤੌਰ ਤੇ ਭਾਗ ਲੈ ਕੇ ਸਮੁੱਚੇ ਪੰਜਾਬੀ ਭਾਈਚਾਰੇ ਦੇ ਮਸਲਿਆਂ, ਸੰਦਰਭਾਂ ਦਾ ਸਰੋਕਾਰਾਂ ਦਾ ਵਿਸ਼ਲੇਸ਼ਣ ਕੀਤਾ। ਬਰਤਾਨੀਆ ਵਿੱਚ ਹੋਣ ਵਾਲੀਆਂ ਉਪਰੋਕਤ ਕਾਨਫਰੰਸਾਂ ਦਾ ਮੁੱਖ ਗੁਣ ਇਹ ਰਿਹਾ ਹੈ ਕਿ ਇਹਨਾਂ ਦਾ ਉਦੇਸ਼ ਸਿਰਫ ਪੰਜਾਬੀਆਂ ਦਾ ਮੇਲਾ ਗੇਲਾ ਕਰਨਾ ਨਹੀਂ ਸੀ, ਸਗੋਂ ਪੰਜਾਬੀ ਸਾਹਿਤ ਬਾਰੇ ਅਤੇ ਖਾਸ ਕਰਕੇ ਪ੍ਰਵਾਸੀ ਪੰਜਾਬੀ ਸਾਹਿਤ ਬਾਰੇ ਸੰਜੀਦਾ ਵਿਚਾਰ ਚਰਚਾ ਕਰਨਾ ਸੀ। ਭਾਵੇਂ ਇਸ ਦਾ ਕੇਂਦਰ ਮੁੱਖ ਰੂਪ ਵਿੱਚ ਬਰਤਾਨੀਆ ਵਿੱਚ ਰਚਿਆ ਜਾ ਰਿਹਾ ਸਾਹਿਤ ਹੀ ਰਿਹਾ ਹੈ, ਪਰ ਫਿਰ ਵੀ ਇਹਨਾਂ ਕਾਨਫਰੰਸਾਂ ਵਿੱਚ ਪ੍ਰਵਾਸੀ ਪੰਜਾਬੀ ਸਾਹਿਤ ਦੇ ਪੰਜਾਬੀ ਡਾਇਸਪੋਰਾ ਸਾਹਿਤ ਵਿੱਚ ਹੋਣ ਵਾਲੇ ਰੂਪਾਂਤਰਨ ਨੂੰ ਸਹੀ ਰੂਪ ਵਿੱਚ ਪਹਿਚਾਣਿਆ ਗਿਆ। ਇਹ ਗੱਲ ਪੰਜਾਬੀ ਗਲਪਕਾਰਾਂ ਅਤੇ ਕਵੀਆਂ ਦੀ ਸਿਰਜਣਾਤਮਕਤਾ ਨੂੰ ਪਹਿਚਾਣਨ ਵਿੱਚ ਵੀ ਲਾਹੇਵੰਦ ਹੋਈ, ਨਵੇਂ ਵਿਸ਼ਿਆਂ ਦੀ ਰਚਨਾਕਾਰੀ ਲਈ ਵੀ ਅਹਿਮ ਰਹੀ ਅਤੇ ਨਵੀਆਂ ਸਾਹਿਤਕ ਰਚਨਾਵਾਂ ਦੀ ਵਿਲੱਖਣਤਾ ਨੂੰ ਉਭਾਰਨ ਵਿੱਚ ਵੀ ਸਹਾਈ ਹੋਈ। ਸਿੱਟਾ ਇਹ ਨਿਕਲਿਆ ਕਿ ਇਹਨਾਂ ਕਾਨਫਰੰਸਾਂ ਵਿੱਚ ਪੜ੍ਹੇ ਗਏ ਪਰਚਿਆਂ ਨੇ ਪੰਜਾਬੀ ਸਮੀਖਿਆ ਵਿੱਚ ਸਿਧਾਂਤਬੱਧ ਹੋ ਰਹੇ ਪ੍ਰਵਾਸੀ ਪੰਜਾਬੀ ਸਾਹਿਤ ਦੇ ਮੁਲਾਂਕਣ ਨੂੰ ਨਵੀਂ ਦਿਸ਼ਾ ਦਿੱਤੀ। ਇਹਨਾਂ ਯਤਨਾਂ ਦਾ ਇੱਕ ਹੋਰ ਪੱਖ ਸਾਹਮਣੇ ਆਇਆ ਕਿ ਇਸ ਦੌਰ ਵਿੱਚ ਬਰਤਾਨੀਆ ਵਿੱਚ ਰਚੇ ਜਾ ਰਹੇ ਨਾਵਲਾਂ, ਕਹਾਣੀਆਂ ਅਤੇ ਕਾਵਿ ਰਚਨਾਵਾਂ ਵਿੱਚ ਨਵੇਂ ਵਿਸ਼ੇ ਸਾਹਮਣੇ ਆਏ। ਉਦਾਹਰਣ ਵਜੋਂ ਇਹਨਾਂ ਕਾਨਫਰੰਸਾਂ ਤੋਂ ਪਹਿਲਾਂ ਪ੍ਰਵਾਸੀ ਪੰਜਾਬੀ ਸਾਹਿਤ ਵਿੱਚ ਜਿੱਥੇ ਭੂ ਹੇਰਵਾ, ਨਸਲੀ ਵਿਤਕਰਾ ਅਤੇ ਪੱਛਮਵਾਦੀ ਸੱਭਿਆਚਾਰਕ ਦਬਾਅ ਭਾਰੂ ਰਹਿੰਦੇ ਸਨ, ਪਰ ਇਸ ਦੌਰ ਵਿੱਚ ਇਹ ਥਾਂ ਬਹੁ ਸੱਭਿਆਚਾਰਵਾਦ, ਮੂਲਵਾਦ ਤੇ ਵਾਸ ਭੂਮੀ ਦਾ ਸੰਵਾਦ ਅਤੇ ਪੰਜਾਬੀ ਡਾਇਸਪੋਰਾ ਸੰਵੇਦਨਾ ਦੇ ਉਥਾਨ ਨੇ ਲੈ ਲਈ।
ਮੂਲਵਾਦ ਤੇ ਵਾਸ ਭੂਮੀ ਦਾ ਸੰਵਾਦ ਤੇ ਪੰਜਾਬੀ ਡਾਇਸਪੋਰਾ ਦੇ ਸੰਵੇਦਨਾ ਨੇ ਜਦੋਂ ਇਹ ਸਥਾਨ ਲੈ ਲਈ, ਇਹ ਗੱਲ ਭਾਵੇਂ ਗਲਪਕਾਰੀ ਦੇ ਖੇਤਰ ਵਿੱਚ ਵੀ ਮੁੱਖ ਰੂਪ ਵਿੱਚ ਉੱਭਰ ਕੇ ਸਾਹਮਣੇ ਆਉਂਦੀ ਹੈ, ਪਰ ਇਸ ਦੇ ਨਿਸ਼ਾਨ ਪੰਜਾਬੀ ਕਵਿਤਾ ਅਤੇ ਹੋਰ ਰੂਪਾਂ ਵਿੱਚ ਵੀ ਉੱਭਰਦੇ ਦਿਖਾਈ ਦਿੰਦੇ ਹਨ। ਪ੍ਰਵਾਸੀ ਪੰਜਾਬੀ ਸਾਹਿਤਕ ਰਚਨਾਵਾਂ ਵਿੱਚ ਅਜਿਹਾ ਸਭ ਕੁਝ ਸਾਹਮਣੇ ਆਉਣ ਦਾ ਮੁੱਖ ਕਾਰਨ ਇਹ ਵੀ ਰਿਹਾ ਹੈ ਕਿ ਇਹਨਾਂ ਕਾਨਫਰੰਸਾਂ ਵਿੱਚ ਬਰਤਾਨਵੀ ਪੰਜਾਬੀ ਲੇਖਕਾਂ, ਉਹਨਾਂ ਦੀਆਂ ਰਚਨਾਵਾਂ ਅਤੇ ਪੰਜਾਬੀ ਅਕਾਦਮਿਕਤਾ ਨਾਲ ਜੁੜੇ ਵਿਦਵਾਨਾਂ ਵਿੱਚ ਸਿੱਧਾ ਸੰਵਾਦ ਹੋ ਸਕਿਆ। ਇਸ ਸਿਲਸਿਲੇ ਵਿੱਚ ਇਹ ਗੱਲ ਹੋਰ ਵੀ ਇਹ ਗੱਲ ਹੋਰ ਵੀ ਸਾਹਮਣੇ ਆਉਂਦੀ ਹੈ ਕਿ ਇਹ ਅਕਾਦਮਿਕ ਮੇਲ ਮਿਲਾਪ ਦੀ ਵਜ੍ਹਾ ਨਾਲ ਬਰਤਾਨਵੀ ਪੰਜਾਬੀ ਲੇਖਕ, ਖਾਸ ਕਰਕੇ ਦਰਸ਼ਨ ਧੀਰ, ਹਰਜੀਤ ਅਟਵਾਲ, ਦਰਸ਼ਨ ਬੁਲੰਦਵੀ, ਦਰਸ਼ਨ ਢਿੱਲੋਂ, ਮਹਿੰਦਰ ਗਿੱਲ, ਜਸਵਿੰਦਰ ਮਾਨ, ਸੁਰਿੰਦਰ ਸ਼ੀਹਰਾ, ਦਲਬੀਰ ਕੌਰ, ਡਾਕਟਰ ਦਵਿੰਦਰ ਕੌਰ, ਕਿਰਪਾਲ ਪੂਨੀ ਅਤੇ ਹੋਰ ਕਈ ਸਾਰੇ ਸਾਹਿਤਕਾਰ ਨਿਰੰਤਰ ਰੂਪ ਵਿੱਚ ਭਾਰਤ ਤੇ ਪੰਜਾਬ ਵੀ ਆਉਂਦੇ ਰਹੇ, ਜਿਸ ਕਰਕੇ ਇੱਥੇ ਵੀ ਉਹਨਾਂ ਦੀਆਂ ਲਿਖਤਾਂ ਬਾਰੇ ਚਰਚਾ ਜਾਂ ਉਹਨਾਂ ਲੇਖਕਾਂ ਨਾਲ ਰੂਬਰੂ ਭਿੰਨ-ਭਿੰਨ ਅਕਾਦਮਿਕ ਅਦਾਰਿਆਂ ਵਿੱਚ ਹੁੰਦੇ ਰਹੇ। ਇਸ ਸਮੇਂ ਦੌਰਾਨ ਪੰਜਾਬ ਵਿੱਚ ਹੋਣ ਵਾਲੀਆਂ ਭਿੰਨ-ਭਿੰਨ ਵਿਸ਼ਵ ਪੰਜਾਬੀ ਕਾਨਫਰੰਸਾਂ ਵਿੱਚ ਉਪਰੋਕਤ ਬਰਤਾਨਵੀ ਲੇਖਕਾਂ ਦੀ ਵਿਸ਼ੇਸ਼ ਹਾਜ਼ਰੀ ਰਹੀ, ਜਿਸ ਕਰਕੇ ਇਹ ਲੇਖਕ ਪੰਜਾਬ ਦੀਆਂ ਯੂਨੀਵਰਸਿਟੀਆਂ ਵਿਚਲੇ ਵਿਦਿਆਰਥੀਆਂ, ਖੋਜਾਰਥੀਆਂ ਅਤੇ ਅਧਿਆਪਕਾਂ ਨਾਲ ਵੀ ਵਿਚਾਰ ਵਟਾਂਦਰਾ ਕਰਦੇ ਰਹੇ। ਸਿੱਟਾ ਇਹ ਨਿਕਲਿਆ ਕਿ ਪੰਜਾਬ ਵਿੱਚ ਹੋਣ ਵਾਲੀਆਂ ਅਤੇ ਬਰਤਾਨੀਆ ਵਿੱਚ ਹੋਣ ਵਾਲੀਆਂ ਵਿਸ਼ਵ ਪੰਜਾਬੀ ਕਾਨਫਰੰਸਾਂ ਵਿੱਚ ਅਜਿਹਾ ਰਾਬਤਾ ਕਾਇਮ ਹੋਇਆ ਜਿਸ ਨਾਲ ਪ੍ਰਵਾਸੀ ਪੰਜਾਬੀ ਸਾਹਿਤ ਦੀ ਰਚਨਾਕਾਰੀ ਅਤੇ ਮੁਲਾਂਕਣਕਾਰੀ ਨੂੰ ਸੰਤੁਲਿਤ ਸੇਧ ਪ੍ਰਾਪਤ ਹੋਈ। ਅਗਲੇਰੇ ਪੱਧਰ ਉੱਤੇ ਇਸ ਸੇਧ ਨੇ ਪੰਜਾਬੀ ਵਿਦਿਆਰਥੀਆਂ, ਖੋਜਾਰਥੀਆਂ ਅਤੇ ਆਮ ਪਾਠਕਾਂ ਉੱਤੇ ਚੰਗੇਰਾ ਅਸਰ ਪਾਇਆ। ਬਰਤਾਨੀਆ ਵਿੱਚ ਹੋਣ ਵਾਲੀਆਂ ਇਹਨਾਂ ਕਾਨਫਰੰਸਾਂ ਦਾ ਇੱਕ ਗੁਣ ਇਹ ਵੀ ਸੀ ਕਿ ਇੱਕੋ ਵੇਲੇ ਭਿੰਨ-ਭਿੰਨ ਸ਼ਹਿਰਾਂ ਜਿਵੇਂ ਲੰਡਨ, ਕੋਵੈਂਟਰੀ, ਵੁਲਵਰਹੈਂਪਟਨ, ਡਰਬੀ, ਲੈਸਟਰ ਆਦਿ ਵਿੱਚ ਆਯੋਜਿਤ ਹੁੰਦੀਆਂ ਰਹੀਆਂ। ਇਸ ਕਰਕੇ ਇਹਨਾਂ ਦਾ ਆਯੋਜਕਾਂ ਨੇ ਭਿੰਨ-ਭਿੰਨ ਖੇਤਰਾਂ ਤੇ ਸ਼ਹਿਰਾਂ ਵਿੱਚ ਵਸਦੇ ਲੇਖਕਾਂ ਵਿੱਚ ਵੀ ਸਾਂਝ ਅਤੇ ਇਕਜੁੱਟਤਾ ਪੈਦਾ ਕੀਤੀ। ਖਾਸ ਕਰਕੇ ਜੂਨ ਦਾ ਮਹੀਨਾ ਪਿਛਲੇ ਦੋ ਦਹਾਕਿਆਂ ਵਿੱਚ ਲਗਾਤਾਰ ਸਾਹਿਤਕ ਕਾਨਫਰੰਸਾਂ ਕਰਵਾਉਣ ਨੂੰ ਸਮਰਪਿਤ ਰਿਹਾ। ਇਸ ਕਰਕੇ ਬਰਤਾਨੀਆ ਦੇ ਲਗਭਗ ਸਾਰੇ ਲੇਖਕ ਹੀ ਇਹਨਾਂ ਕਾਨਫਰੰਸਾਂ ਵਿੱਚ ਜਾਂ ਤਾਂ ਸੰਯੋਜਕ ਦੇ ਰੂਪ ਵਿੱਚ ਸ਼ਾਮਲ ਹੁੰਦੇ ਹਨ ਜਾਂ ਫਿਰ ਆਯੋਜਕ ਦੇ ਰੂਪ ਵਿੱਚ। ਸਿੱਟੇ ਵਜੋਂ ਇਹਨਾਂ ਕਾਨਫਰੰਸਾਂ ਨੇ ਬਰਤਾਨੀਆ ਵਿੱਚ ਅਜਿਹਾ ਸਾਹਿਤਕ ਮਾਹੌਲ ਪੈਦਾ ਕੀਤਾ ਜਿਸ ਵਿੱਚ ਵਧੀਆ ਕਿਸਮ ਦੀਆਂ ਲਿਖਤਾਂ ਸਾਹਮਣੇ ਆਈਆਂ। ਬਰਤਾਨੀਆ ਵਿੱਚ ਪਿਛਲੇ ਦੋ ਦਹਾਕਿਆਂ ਵਿੱਚ ਹੋਈਆਂ ਕਾਨਫਰੰਸਾਂ ਦੀ ਸਭ ਤੋਂ ਵੱਡੀ ਪ੍ਰਾਪਤੀ ਇਹ ਰਹੀ ਹੈ ਕਿ ਇਹ ਸਿਰਫ ਸਾਹਿਤਕ, ਸਮਾਜਿਕ ਅਤੇ ਸੱਭਿਆਚਾਰਕ ਸਰਗਰਮੀ ਦੇ ਰੂਪ ਵਿੱਚ ਵਿਉਂਤੀਆਂ ਗਈਆਂ।
ਇਹਨਾਂ ਕਾਨਫਰੰਸਾਂ ਨੂੰ ਆਯੋਜਿਤ ਕਰਨ ਲਈ ਇੰਨੀ ਸੰਜੀਦਗੀ ਦਿਖਾਈ ਜਾਂਦੀ ਸੀ ਕਿ ਇਹਨਾਂ ਲਈ ਮਿਲੇ ਹੋਏ ਸੱਦਾ ਪੱਤਰਾਂ ਵਿੱਚ ਲਗਭਗ ਸੌ ਫੀਸਦੀ ਵੀਜ਼ੇ ਮਿਲਦੇ ਰਹੇ। ਇਸ ਦੇ ਨਾਲ ਹੀ ਇਹਨਾਂ ਕਾਨਫਰੰਸਾਂ ਦੀ ਸਮੁੱਚੀ ਕਾਰਵਾਈ ਕਿਸੇ ਨਾ ਕਿਸੇ ਰੂਪ ਵਿੱਚ ਪੰਜਾਬ ਵਿੱਚ ਛਪਦੇ ਅਖਬਾਰਾਂ ਅਤੇ ਰਸਾਲਿਆਂ ਵਿੱਚ ਵੀ ਛਪਦੀ ਰਹੀ। ਇਸ ਕਾਰਜ ਲਈ ਅਦਾਰਾ ਸ਼ਬਦ ਵੱਲੋਂ ਪ੍ਰਕਾਸ਼ਿਤ ਹੁੰਦੇ ਰਸਾਲੇ ਸ਼ਬਦ ਦੀ ਵਿਸ਼ੇਸ਼ ਭੂਮਿਕਾ ਰਹੀ, ਜਿਸ ਨੇ ਇਹਨਾਂ ਕਾਨਫਰੰਸਾਂ ਦੀ ਕਾਰਵਾਈ ਨੂੰ ਲਗਾਤਾਰ ਆਪਣੇ ਵਿੱਚ ਪ੍ਰਕਾਸ਼ਿਤ ਕੀਤਾ। ਇਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਪਿਛਲੇ ਪੱਚੀ ਸਾਲਾਂ ਤੋਂ ਬਰਤਾਨੀਆ ਵਿੱਚ ਨਿਰੰਤਰ ਹੋ ਰਹੀਆਂ ਵਿਸ਼ਵ ਪੰਜਾਬੀ ਕਾਨਫਰੰਸਾਂ ਦੀ ਪੰਜਾਬੀ ਭਾਸ਼ਾ, ਸਾਹਿਤ, ਸੱਭਿਆਚਾਰ ਅਤੇ ਪੰਜਾਬੀਅਤ ਨੂੰ ਵਿਸ਼ੇਸ਼ ਦੇਣ ਰਹੀ ਹੈ। ਇਸ ਕਾਰਜ ਲਈ ਅਦਾਰਾ ਸ਼ਬਦ ਸਾਊਥ ਹਾਲ ਤੇ ਪ੍ਰਗਤੀ ਲਿਖਾਰੀ ਸਭਾ ਵੁਲਵਰਹੈਂਪਟਨ ਦੀ ਵਿਸ਼ੇਸ਼ ਭੂਮਿਕਾ ਰਹੀ ਹੈ। ਇਸ ਦੇ ਨਾਲ ਹੀ ਹੰਸਲੋ, ਡਰਬੀ, ਕਵੈਂਟਰੀ, ਸਾਊਥ ਹੈਂਪਟਨ ਅਤੇ ਲੈਸਟਰ ਆਦਿ ਸ਼ਹਿਰਾਂ ਦੀਆਂ ਸਭਾਵਾਂ ਨੇ ਵੀ ਇਸ ਕਾਰਜ ਵਿੱਚ ਪ੍ਰਸ਼ੰਸਾਯੋਗ ਕਾਰਜ ਕੀਤਾ। ਸਿੱਟੇ ਵਜੋਂ ਇਸ ਸਮੇਂ ਵਿੱਚ ਇੰਗਲੈਂਡ ਦੇ ਸਾਹਿਤਕਾਰ ਤੇ ਪੰਜਾਬੀ ਭਾਈਚਾਰੇ ਨੇ ਸੰਜੀਦਾ ਕਿਸਮ ਦੀਆਂ ਵਿਸ਼ਵ ਪੰਜਾਬੀ ਕਾਨਫਰੰਸਾਂ ਕਰਨ ਵਿੱਚ ਵਿਸ਼ੇਸ਼ ਭੂਮਿਕਾ ਨਿਭਾਈ। ਆਸ ਹੈ ਕਿ ਭਵਿੱਖ ਵਿੱਚ ਵੀ ਅਦਾਰਾ ਸ਼ਬਦ ਅਤੇ ਪ੍ਰਗਤੀਸ਼ੀਲ ਲਿਖਾਰੀ ਸਭਾ ਵੁਲਵਰਹੈਂਪਟਨ ਇਸ ਕਾਰਜ ਨੂੰ ਇਸੇ ਰੂਪ ਵਿੱਚ ਹੀ ਜਾਰੀ ਰੱਖਣਗੀਆਂ। ਸ਼ੁਕਰੀਆ ਜੀ, ਮਿਹਰਬਾਨੀ, thank you.